ਅੱਜ ਬੜੀ ਖੁਸ਼ੀ ਦਾ ਦਿਨ ਆ ਕਿ ਸਾਡੇ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਇੱਕ ਹੋਰ ਹੱਥ ਜਿੱਤਣਾ ਵਧਿਆ ਕਿਉਂਕਿ ਜਿਹੜਾ ਸੀਤਲ ਤੁਹਾਨੂੰ ਪਤਾ ਹੀ ਆ ਕਿ ਪਹਿਲਾਂ ਜਿਹੜਾ ਛੱਡ ਕੇ ਗਿਆ ਸੀ ਪਾਰਟੀ ਉਹਨੂੰ ਇਹ ਭਿਲਿਖਾ ਸੀ ਕਿ ਮੈਂ ਦੂਜੀਆਂ ਪਾਰਟੀਆਂ ਵਿੱਚ ਜਿਸ ਤਰ੍ਹਾਂ ਪਹਿਲਾਂ ਜਿੱਤਿਆ ਵੇ ਇਤਰਾ ਜਿੱਤਾਂਗਾ ਪਰ ਲੋਕ ਕੰਮਾਂ ਨੂੰ ਯਾਦ ਕਰਦੇ ਆ ਪਾਰਟੀਆਂ ਨੂੰ ਦੇਖ ਕੇ ਵੋਟ ਪਾਉਂਦੇ ਆ ਸਾਡੇ ਕੈਪਟਨ ਮੰਤਰੀ ਲਾਲਜੀਤ ਸਿੰਘ ਖੋਲਰ ਨੇ ਬੜੀ ਮਿਹਨਤ ਕੀਤੀ ਉੱਥੇ ਆਪਣੇ ਵਰਕਰਾਂ ਨਾਲ ਲੈ ਕੇ ਅੱਜ ਜਿਹੜਾ ਉੱਥੇ ਬੂਰ ਲੱਗਾ ਵਾ ਉਹ ਮਿਹਨਤ ਨੂੰ ਬੂਰ ਲੱਗਾ ਵਾ ਕਿਉਂਕਿ ਲੋਕਾਂ ਨੂੰ ਪਤਾ ਕਿ ਜਿਹੜੀ ਵੀ ਪਾਰਟੀ ਆਉਂਦੀ ਆ ਜੇ ਉਹ ਕੰਮ ਕਰੂਗੀ ਫਿਰ ਜਿੱਤੂਗੀ ਔਰ ਜਨਦਰਵਾਲਾ ਨੇ ਦਿਖਾਤਾ ਕਿ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੰਮ ਕੀਤੇ ਤੇ ਉਹਨਾਂ ਨੇ ਵੋਟ ਅੱਜ ਵੱਡੀ ਲੀਡ ਨਾਲ ਉੱਥੇ ਜਿੱਤੇ ਆ ਕਿਉਂਕਿ ਜੇ ਅੱਜਕੱਲ ਪਹਿਲਾਂ ਜਿਸ ਤਰ੍ਹਾਂ ਹੁੰਦਾ ਸੀ ਕਿ ਕੰਮਾਂ ਤੋਂ ਬਗੈਰ ਕਹਿੰਦੇ ਹੁੰਦੇ ਸੀ ਕਿ ਇਹ ਪਾਰਟੀ ਚੱਲ ਜਾਓ ਅਸੀਂ ਉਧਰ ਜਿੱਤ ਜਾਾਂਗੇ ਇਧਰ ਚੱਲ ਜਾਓ ਇਧਰ ਜਿੱਤ ਜਾਾਂਗੇ ਪਰ ਉਹ ਕੰਮ ਨਹੀਂ ਆਗੇ ਅੱਜ ਸੀਤਲ ਨੂੰ ਲੋਕਾਂ ਨੇ ਵਿਹਲਾ ਕਰਕੇ ਘਰੇ ਬਿਠਾਤਾ ਕਿ ਜਿਹੜੀ ਉਹਦੇ ਚ ਈਗੂ ਸੀ ਈਗੂ ਬਾਹਰ ਕਰਤਾ ਕਿ ਤੂੰ ਐਵੇਂ ਨਾ ਕਹਿ ਕਿ ਮੈਂ ਦੂਜੀ ਪਾਰਟੀ ਜਾਣ ਕੇ ਜਿੱਤ ਜੂਗਾ ਕਦੀ ਇਹ ਪਾਰਟੀ ਜਿੱਤ ਜੂਗਾ ਅੱਜ ਜਿਹੜੀ ਖੁਸ਼ੀ ਹੋਈ ਆ ਪੂਰੇ ਪੰਜਾਬ ਦੇ ਵਿੱਚ ਬੜੀ ਇਤਿਹਾਸਿਕ ਖੁਸ਼ੀ ਆ ਕਿ ਲੋਕ ਅੱਜ ਸਾਡੇ ਪੱਟੀ ਹਲਕੇ ਜਿਹੜਾ ਦਫ਼ਤਰ ਆ ਮੰਤਰੀ ਸਾਹਿਬ ਦਾ ਉਹਦੇ ਵਿੱਚ ਸਾਡੇ ਬਲਾਕ ਪ੍ਰਧਾਨ ਐਮ ਸੀ ਸਹਿਬਾਨਵਾਰ ਪ੍ਰਧਾਨ ਹੋਰ ਵੀ ਪਿੰਡਾਂ ਦੇ ਆਗੂਣ ਕੇ ਖੁਸ਼ੀ ਮਣਾ ਰਹੇ ਆ ਜਿੱਤ ਦੀ ਖੁਸ਼ੀ ਵਿੱਚ ਬਹੁਤ ਅੱਜ ਖੁਸ਼ੀ ਵਾਲੀ ਗੱਲ ਆ ਜੋ ਆਪਣੇ ਜਲੰਧਰ ਚ ਜਿਮਨੀ ਚੋਣ ਹੋਈ ਆ ਸੀਤਲ ਸਾਹਿਬ ਜਿਹੜੇ ਸਾਹਿਬ ਕਹਿ ਸਕਦੇ ਕੋਲ ਇਹਨੂੰ ਛੱਡ ਕੇ ਆਪਣਾ ਦੂਜੀ ਪਾਰਟੀ ਚ ਗਏ ਸੀ ਅੱਜ ਉਹਦੀ ਜਿਹੜੀ ਆ ਆਕੜ ਪੰੰਤੀ ਆ ਜਲੰਧਰ ਵਾਲਿਆਂ ਨੇ ਅਸੀਂ ਕੈਪਟਨ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਨੇ ਜੋ ਉੱਥੇ ਮਿਹਨਤ ਕੀਤੀ ਆ ਉਹਨਾਂ ਨੂੰ ਬੂਰ ਪਿਆ ਅੱਜ ਉਹਨਾਂ ਦੇ ਦਫ਼ਤਰ ਵਿੱਚ ਅਸੀਂ ਲੱਡੂ ਵੰਡ ਕੇ ਖੁਸ਼ੀ ਮਨਾ ਰਹੇ ਆ ਦਲਬਾਗ ਸਿੰਘ ਪੀਏ ਚੇਅਰਮੈਨ ਦੇ ਨਾਲ ਜੀ ਹਾਂ ਜੀ দাদা ਮੁਖਤਾਰ ਸਿੰਘ ਸੰਗਵਾ ਜੀ ਕੀ ਗੱਲਾਂ ਚਾਹੁੰਦੇ ਜੀ ਅੱਜ ਲੱਡੂ ਵੰਡੇ ਜਾ ਰਹੇ ਦੇਖੋ ਜੀ ਅੱਜ ਲੱਡੂ ਜਿਹੜੇ ਵੰਡੇ ਜਾ ਰਹੇ ਆ ਜਿਹੜੀ ਜਲੰਧਰ ਦੀ ਜਿਮਨੀ ਚੋਣ ਹੋਈ ਹੈ ਸਾਡੇ ਆਮ ਆਦਮੀ ਪਾਰਟੀ ਦੇ ਮਹਿੰਦਰ ਭਗਤ ਜੀ ਵੱਡੀ ਲੀਡ ਦੇ ਨਾਲ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ ਅੱਜ ਅਸੀਂ ਪੱਟੀ ਸ਼ਹਿਰ ਦੇ ਵਿੱਚ ਸਦਾਲਾ ਆਜੀਤ ਸਿੰਘ ਦੀ ਪੁੱਲਰ ਕੈਬਨਿਟ ਮੰਤਰੀ ਪੰਜਾਬ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੇ ਦਫਤਰ ਦੇ ਵਿੱਚ ਅਸੀਂ ਸਾਰੇ ਪੱਟੀ ਦੇ ਲੋਕ ਰਲ ਕੇ ਜਿੱਥੇ ਅਸੀਂ ਲੱਡੂਆਂ ਦੇ ਨਾਲ ਇੱਕ ਦੂਜੇ ਦਾ ਮੂੰਹ ਮਿੱਠਾ ਕਰਾ ਰਹੇ ਹਾਂ ਢੋਲ ਦੇ ਡੱਗਿਆਂ ਦੇ ਉੱਤੇ ਖੁਸ਼ੀ ਮਨਾ ਰਹੇ ਹਾਂ ਪਰ ਅਸੀਂ ਇਹ ਦੱਸਣੀ ਚਾਹੁੰਦੇ ਹਾਂ ਦੇਖੋ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨੇ ਦੱਸ ਦਿੱਤਾ ਹੈ ਕਿ ਆਉਣ ਵਾਲਾ ਸਮਾਂ ਜਿਹੜਾ ਹੈ 27 ਵਾਲਾ ਜਿਹੜਾ ਲਖਣ ਹੈ 27 ਦੀ ਫੇਰ ਸਰਕਾਰ ਦੁਬਾਰਾ ਜਿਹੜੀ ਹੈ ਸਾਡੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ ਕਿਉਂਕਿ ਜਿਹੜੇ ਲੋਕ ਦਲ ਬਦਲੂ ਲੋਕ ਸੀ ਦਲ ਬਦਲੂਆਂ ਨੂੰ ਨਿਲੰਦਰ ਸ਼ਹਿਰ ਦੇ ਲੋਕਾਂ ਨੇ ਦੱਸ ਦਿੱਤਾ ਹੈ ਕਿ ਦਲ ਬਤਲੂਆਂ ਲਈ ਕਿਤੇ ਥਾਂ ਨਹੀਂ ਦੇਖੋ ਵੱਡੀ ਲੀਡ ਦੇ ਨਾਲ ਦੁਬਾਰਾ ਫੇਰ ਆਮ ਆਦਮੀ ਪਾਰਟੀ ਦੇ ਸਾਡੇ ਐਮਐਲਏ ਸਾਹਿਬ ਨੂੰ ਜਿਤਾ ਕੇ ਆ ਸਦਾ ਲਾਜੀ ਸਿੰਘ ਜੀ ਪੁੱਲਰ ਸਾਡੇ ਕਮੇਨਡੈਂਟਰੀ ਪੰਜਾਬ ਤੇ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਕਿਉਂਕਿ ਉਹਨਾਂ ਦਾ ਬਹੁਤ ਵੱਡਾ ਸ਼ਹਿਰ ਵਾਸੀਆਂ ਨੇ ਮਾਣ ਵਧਾਇਆ ਹੈ ਪਰ ਇਹ ਸਰਕਾਰ ਲੋਕ ਕਹਿੰਦੇ ਸੀ ਕੀ ਆਉਣ ਵਾਲਾ ਸਮਾਂ ਨਹੀਂ ਬੜੇਗੀ ਪਰ 27 ਦੀ ਸਰਕਾਰ ਸਾਡੀ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇਗੀ ਅਸ਼ਨੀ ਕੁਮਾਰ ਬਲਾਕ ਪ੍ਰਧਾਨ ਹਲਕਾ ਪੱਟੀ ਕੀ ਕਹਿਣਾ ਚਾਹਦੇ ਜੋ ਅੱਜ ਇੱਥੇ ਲੱਡੂ ਹੰਦੇ ਜਾ ਰਹੇ ਆ ਅੱਜ ਜਿਹੜੀ ਖੁਸ਼ੀ ਇੱਥੇ ਮਨਾਈ ਜਾ ਰਹੀ ਆ ਪੱਟੀ ਸਾਡੇ ਮંત્રી ਸਾਹਿਬ ਦੇ ਦਫ਼ਤਰ ਵਿੱਚ ਇਹ ਜਲੰਧਰ ਵੈਸਟ ਦੀ ਸੀਟ ਜਿਹੜੀ ਜਿੱਤੀ ਅਸੀਂ ਤਕਰੀਬਨ 40000 ਵੋਟ ਦੇ ਨਾਲ ਹੀ ਲੀਡ ਕੀਤੀ ਆ ਉਹਦੇ ਸਬੰਧ ਜਿਹੜੀ ਅੱਜ ਖੁਸ਼ੀ ਜਿਹੜੀ ਜਾਰੀ ਕੀਤੀ ਗਈ ਆ ਸਾਰਿਆਂ ਲੱਡੂ ਵੀ ਵੰਡੇ ਅਤੇ ਫੰਗੜਾ ਵੀ ਪਾਇਆ ਗਿਆ ਆ ਦੇਣੇ ਦੇ ਵਿਰੋਧੀਆਂ ਵੱਲੋਂ ਕਾਫੀ ਦੋਸ਼ ਲਗਾਏ ਜਾ ਰਹੇ ਆ ਕਿ ਉੱਥੇ ਗੁੰਡਾਗਰਦੀ ਕੀਤੀ ਗਈ ਆ ਤੇ ਕਿਛੇ ਹੀ ਕੀਤੀ ਗਈ ਆ ਇਹ ਤਾਂ ਦੋਸ਼ ਇਹਨਾਂ ਦੇ ਬਿਬਨਿਆ ਤੇ ਜੀ ਇਹ ਤਾਂ ਹਰ ਦੇ ਹਾਰ ਦੇ ਕਾਰਨ ਕਰਕੇ ਡਰਦੇ ਹੀ ਜਦੋਂ ਬਲੋਂ ਗੱਲਾਂ ਕਰੀ ਗਏ ਆ ਵੈਸੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੇ 2 ਸਾਲ ਦਾ ਜਿਹੜਾ ਕਾਰਜਕਾਲ ਜਿੱਥੇ ਉਹਨਾਂ ਕੰਮ ਕੀਤੇ ਨੇ ਉਹਨਾਂ ਦੇ ਕੰਮ ਕਰਨ ਦੀ ਲੋਕਾਂ ਜਿਹੜਾ ਫਤਵਾ ਜਲੰਧਰ ਵੈਸਟ ਦੇ ਵਿੱਚ ਦਿੱਤਾ ਵਾ ਪੱਟੀ ਤੋਂ ਸਰਕਾਰੀ ਯੋਗ ਕੈਨਲ ਮੰਤਰੀ ਸਰਦਾਰ ਲਾਲਜੀਤ ਸਿੰਘ ਖੋਲਰ ਜੀ ਉਹਨਾਂ ਦੀ ਵੀ ਉਹਨਾਂ ਦੀ ਡਿਊਟੀ ਵੀ ਜਲੰਧਰ ਵੈਸਟ ਹਲਕੇ 'ਚ ਲੱਗੀ ਸੀ 72 ਵਾਰਡ ਦੇ ਵਿੱਚ ਉਹਨਾਂ ਵੀ ਵੱਡੇ ਇਸੋ ਬਲਾਕ ਪ੍ਰਧਾਨ ਆਗੂ ਸਰਬਾਨ ਵੱਖ-ਵੱਖ ਵਾਡਾਂ ਦੇ ਵਿੱਚ ਜਾ ਕੇ ਡੋਰ ਟੂ ਡੋਰ ਕਰਦੇ ਰਹੇ ਆ ਮੰਤਰੀ ਸਾਹਿਬ ਨੇ ਦਿਨ ਰਾਤ ਤੱਕ ਲਈ ਮਿਹਨਤ ਕੀਤੀ ਆ ਉਸ ਮਿਹਨਤ ਦਾ ਨਤੀਜਾ ਜਿਹੜਾ ਅੱਜ ਸਾਡੀ ਜਿੱਤ ਹੈ